ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Live Punjabi TV. ਦੋ ਪੋਤਿਆਂ ਦੀ ਦਾਦੀ ਅਤੇ ਬਵੰਜਾ ਸਾਲਾ ਔਰਤ ਸਰਬਜੀਤ ਕੌਰ, ਜੋ ਕਿ ਸਿੱਖ ਜਥੇ ਦੇ ਨਾਲ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨ ਕਰਨ ਗਈ ਸੀ ਤੇ ਉੱਥੇ ਲਾਪਤਾ ਹੋ ਜਾਂਦੀ, ਜਿਸ ਤੋਂ ਬਾਅਦ ਉਸਦੇ ਨਿਕਾਹ ਦਾ ਇੱਕ ਸਰਟੀਫਿਕੇਟ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦਾ ਤੇ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਦੱਸਿਆ ਜਾ ਰਿਹਾ ਕਿ ਇਸ ਮਹਿਲਾ ਦਾ ਪਤੀ ਪੱਚੀ ਤੀਹ ਸਾਲਾਂ ਤੋਂ ਵਿਦੇਸ਼ ਰਹਿ ਰਿਹਾ, ਵਾਪਿਸ ਨਹੀਂ ਆਇਆ ਤੇ ਉਸ ਤੋਂ ਬਾਅਦ ਇਸ ਦੇ ਜਿਹੜੇ ਪੇਕੇ ਪਰਿਵਾਰ ਵਾਲੇ ਨੇ ਉਹ ਮਲੋਟ ਦੇ ਵਿੱਚ ਦੱਸੇ ਜਾ ਰਹੇ ਨੇ, ਪਰ ਪਰਿਵਾਰਕ ਮੈਂਬਰਾਂ ਨੇ ਵੀ ਇਸ ਦੇ ਨਾਲ ਜਿਹੜਾ ਕਿ ਨਾਤਾ ਤੋੜਿਆ ਹੋਇਆ ਸੀ। ਇਸ ਮਾਮਲੇ ਦੇ ਵਿੱਚ ਜਿਹੜੇ ਕਿ ਅਹਿਮ ਖੁਲਾਸੇ ਹੋਏ ਨੇ, ਇਸ ਪੂਰੇ ਮਾਮਲੇ ਤੇ ਜਾਣਕਾਰੀ ਦੇਣ ਲਈ ਸਾਡੇ ਸਹਿਯੋਗੀ ਜਗਜੀਤ ਸਿੰਘ ਧੰਜੂ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਉਹਨਾਂ ਨਾਲ ਕਰਦੇ ਇਸ ਪੂਰੇ ਮਾਮਲੇ ਤੇ ਅ, ਗੱਲਬਾਤ। ਸਭ ਤੋਂ ਪਹਿਲਾਂ ਧੰਜੂ ਜੀ, ਅਸੀਂ ਸਵਾਲ ਪੁੱਛਾਂਗੇ ਕਿ ਜੋ ਸਰਬਜੀਤ ਕੌਰ ਦਾ ਮਾਮਲਾ ਇਸ ਵਕਤ ਬਹੁਤ ਗਰਮਾਇਆ ਹੋਇਆ, ਇਸ ਮਾਮਲੇ ਲੈ ਕੇ ਤੁਹਾਡੇ ਕੋਲ ਕੀ ਅਪਡੇਟ ਹੈ?
ਜੇ ਗੱਲ ਕੀਤੀ ਜਾਵੇ ਤਾਂ ਚਾਰ ਨਵੰਬਰ ਨੂੰ ਜਿਹੜੇ ਉੱਨੀ ਸੌ ਬੱਤੀ ਜਿਹੜੇ ਯਾਤਰੀ ਜਿਹੜੇ ਆ ਸਿੱਖ ਜਥੇ ਰਾਹੀਂ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਜਨਮ ਦਿਨ ਮਨਾਉਣ ਲਈ ਪਾਕਿਸਤਾਨ ਗਏ ਸੀਗੇ, ਤਾਂ ਜਿਨ੍ਹਾਂ ਦੇ ਵਿੱਚੋਂ ਜਦੋਂ ਇਹ ਦਸ ਦਿਨ ਦੀ ਯਾਤਰਾ ਪੂਰੀ ਕਰਕੇ ਚੌਦਾਂ ਨਵੰਬਰ ਨੂੰ ਇੱਥੇ ਵਾਪਸ ਆਉਂਦੇ ਆ, ਤਾਂ ਉਦੋਂ ਉਹਦੇ ਵਿੱਚ ਹੀ ਸਰਬਜੀਤ ਕੌਰ ਦਾ ਨਾਂ ਹੋਣਾ ਹੀ ਸੁਰੱਖਿਆ ਏਜੰਸੀਆਂ ਵਾਸਤੇ ਜਿਹੜਾ ਚਿੰਤਾ ਦਾ ਵਿਸ਼ਾ ਬਣ ਗਿਆ ਸੀਗਾ ਕਿ ਸਰਬਜੀਤ ਕੌਰ ਜਿਹੜੀ ਇਹ ਕਪੂਰਥਲਾ ਦੇ ਪਿੰਡ ਅਮਾਨੀਪੁਰ ਦੀ ਹੈ, ਉਹ ਵਾਪਸ ਨਹੀਂ ਆਈ। ਤਾਂ ਉਸ ਤੋਂ ਬਾਅਦ ਇਸ ਚੀਜ਼ ਦੀ ਜਾਂਚ ਹੋਣ ਲੱਗੀ ਤਾਂ ਇੱਕ ਨਿਕਾਹਨਾਮਾ ਜਿਹੜਾ ਆਪਾਂ ਕਹਿ ਸਕਦੇ ਹਾਂ ਉਹ ਵਾਇਰਲ ਹੋਇਆ, ਜਿਹੜਾ ਉੱਥੋਂ ਦੇ ਪਾਕਿਸਤਾਨ ਦੇ ਸ਼ੇਖੂਪੁਰਾ ਦੀ ਕਿਸੇ ਮਸਜਿਦ ਦਾ ਹੈ। ਹਾਲਾਂਕਿ ਉਹਦੇ ਵਿੱਚ ਕਾਫੀ ਕੁਝ ਜਿਹੜਾ ਸਾਫ਼ ਨਜ਼ਰ ਨਹੀਂ ਆ ਰਿਹਾ, ਲੇਕਿਨ ਜਿੰਨੀ ਉਹਦੇ ਜਾਣਕਾਰੀ ਆ ਰਹੀ ਹੈ ਉਹਦੇ ਮੁਤਾਬਕ ਇਹੀ ਕਿਹਾ ਜਾਵੇਗਾ ਕਿ ਇਹਨਾਂ ਨੂੰ ਉੱਥੇ ਨਿਕਾਹਨਾਮਾ ਇੱਕ ਕੀਤਾ ਗਿਆ ਸੀਗਾ। ਔਰ ਅਗਰ ਉਹਦੀ ਗੱਲ ਕੀਤੀ ਜਾਵੇ, ਉਹਦੀ ਅਸੀਂ ਪੁਸ਼ਟੀ ਨਹੀਂ ਕਰ ਸਕਦੇ ਕਿਉਂਕਿ ਅਜੇ ਉਹ ਵਾਇਰਲ ਹੈ, ਉਹਨੂੰ ਕਿਸੇ ਜਾਂਚ ਏਜੰਸੀ ਜਾਂ ਕਿਸੇ ਅਫੀਸ਼ੀਅਲ ਤੌਰ ਦੇ ਉੱਪਰ ਕਿਸੇ ਨੇ ਉਹਨੂੰ ਕਨਫਰਮ ਨਹੀਂ ਕੀਤਾ, ਇਸ ਲਈ ਉਹਨੂੰ ਅਸੀਂ ਸਿਰਫ ਵਾਇਰਲ ਹੀ ਕਹਿ ਸਕਦੇ ਹਾਂ ਔਰ ਉਹਦੀ ਪੁਸ਼ਟੀ ਨਹੀਂ ਹੈ। ਔਰ ਅਗਰ ਆਪਾਂ ਗੱਲ ਕੀਤੀ ਜਾਵੇ ਜੀ ਸਰਬਜੀਤ ਦੇ ਬਾਰੇ, ਤਾਂ ਸਰਬਜੀਤ ਜਿਹੜੀ ਹੈ ਉਹ ਤਕਰੀਬਨ ਜਿਹੜੀ ਆ ਬਵੰਜਾ ਸਾਲ ਦੇ ਕਰੀਬ ਜਿਹੜੀ ਉਹਨਾਂ ਦੀ ਉਮਰ ਹੈ। ਔਰ ਤਕਰੀਬਨ ਜੇ ਗੱਲ ਕੀਤੀ ਜਾਵੇ ਉਹਨਾਂ ਦੇ ਪਿਛਲੇ ਰਿਕਾਰਡ ਦੀ, ਤਾਂ ਉਹਨਾਂ ਦੇ ਉੱਪਰ ਪਹਿਲਾਂ ਕੁਝ ਮਾਮਲੇ ਸੀ, ਹਾਲਾਂਕਿ ਦੱਸਿਆ ਜਾ ਰਿਹਾ ਕਿ ਉਹਨਾਂ ਮਾਮਲਿਆਂ ਦੇ ਵਿੱਚ ਉਹ ਬਰੀ ਹੋ ਗਈ ਸੀਗੀ। ਔਰ ਇਹ ਵੀ ਕਿਹਾ ਜਾ ਸੀ ਕਿ ਇਹ ਜਿਹੜੇ ਮਾਮਲੇ ਆ ਕੁਝ ਬਲੈਕਮੇਲਿੰਗ ਜਾਂ ਕੁਝ ਅਜਿਹੇ ਸੀਗੇ। ਔਰ ਇੱਕ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਕੋਈ ਤਕਰੀਬਨ ਤਿੰਨ ਤੋਂ ਸਾਢੇ ਤਿੰਨ ਸਾਲ ਪਹਿਲਾਂ ਦੀ ਗੱਲ ਹੈ ਕਿ ਜਦੋਂ ਇਹਨਾਂ ਵੱਲੋਂ ਇੱਕ ਕੋਈ ਰਾਜਸਥਾਨ ਰਾਜਸਥਾਨ ਨਾਲ ਸੰਬੰਧਿਤ ਕੋਈ ਵਿਅਕਤੀ ਸੀਗਾ, ਉਹਦੇ ਉੱਪਰ ਤਿੰਨ ਸੌ ਛਿਹੱਤਰ ਯਾਨੀ ਕਿ ਦਾ ਮਾਮਲਾ ਵੀ ਦਰਜ ਜਿਹੜਾ ਕਰਾਇਆ ਗਿਆ ਸੀ। ਉਹ ਦੱਸਿਆ ਜਾਂਦਾ ਹੈ ਕਿ ਉਹ ਸੁਲਤਾਨਪੁਰ ਦੇ ਥਾਣੇ ਦੇ ਵਿੱਚ ਦਰਜ ਹੋਇਆ ਸੀਗਾ। ਔਰ ਇਸ ਤੋਂ ਇਲਾਵਾ ਕਪੂਰਥਲਾ ਦੇ ਕੁਝ ਐਕਸ ਐਮ ਸੀ ਜਾਂ ਕੁਝ ਐਮ ਸੀ, ਉਹਨਾਂ ਦੇ ਉੱਪਰ ਤਿੰਨ ਦੇ ਕਰੀਬ ਜਿਹੜੇ ਦੱਸਦੇ ਆ, ਉਹਨਾਂ ਉੱਪਰ ਵੀ ਇਹਦੇ ਵੱਲੋਂ ਇੱਕ ਕੁਝ ਮਾਮਲੇ ਦਰਜ ਕਰਾਏ ਗਏ ਸੀਗੇ। ਔਰ ਜੇ ਇਹਨਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਜਿਹੜਾ ਪਿਛੋਕੜ ਹੈ, ਜਿਹਨੂੰ ਆਪਾਂ ਨਾਨਕੇ ਪਰਿਵਾਰ ਕਹਿ ਦਿੰਦੇ ਆ ਜਾਂ ਆਪਾਂ ਮਾਪੇ ਕਹਿ ਦਿੰਦੇ ਆ, ਉਹ ਮਲੋਟ ਦੇ ਮਲੋਟ ਦੇ ਛਾਪਿਆਂ ਵਾਲੀ ਪਿੰਡ ਹੈ ਜੀ, ਉੱਥੋਂ ਦੇ ਦੱਸੇ ਜਾ ਰਹੇ ਆ।
ਜੀ ਜੀ
ਹਾਲਾਂਕਿ ਉੱਥੇ ਮੇਰੇ ਇੱਕ ਬਹੁਤ ਸੀਨੀਅਰ ਦੋਸਤ ਨੇ ਜਿਹੜੇ ਪੱਤਰਕਾਰ ਨੇ, ਸਵਰਨ ਸਿੰਘ ਦਾਨੇਵਾਲੀਆ ਜੀ, ਤਾਂ ਉਹਨਾਂ ਦੇ ਮੁਤਾਬਕ ਜੇ ਉੱਥੇ ਰਾਬਤਾ ਕੀਤਾ ਗਿਆ ਤਾਂ ਉਹਨਾਂ ਨੇ ਇਹੀ ਦੱਸਿਆ ਸੀ ਕਿ ਉਹ ਪਰਿਵਾਰ ਵੱਲੋਂ ਜਿਹੜਾ ਵਾ ਇਸ ਔਰਤ ਨੂੰ ਕਾਫੀ ਸਾਲ ਪਹਿਲਾਂ ਹੀ ਜਿਹੜਾ ਬਦਖਲ ਕਰ ਦਿੱਤਾ ਗਿਆ ਸੀਗਾ।
ਜੀ
ਹਾਲਾਂਕਿ ਉਹ ਪਰਿਵਾਰ ਵੱਲੋਂ ਕੈਮਰੇ ਦੇ ਉੱਪਰ ਆਉਣ ਤੋਂ ਮਨਾ ਕੀਤਾ ਗਿਆ ਕਿ ਸਾਡੀ ਕੋਈ ਸਟੇਟਮੈਂਟ ਅਸੀਂ ਨਹੀਂ ਦੇਣੀ ਚਾਹੁੰਦੇ, ਇਸ ਬਾਰੇ ਅਸੀਂ ਕੋਈ ਗੱਲ ਨਹੀਂ ਕਰਨੀ ਚਾਹੁੰਦੇ। ਔਰ ਉਸ ਤੋਂ ਇਲਾਵਾ ਜਿਹੜੇ ਇਸ ਔਰਤ ਦੇ ਪਹਿਲੇ ਪਤੀ ਜਿਹੜੇ ਇੱਥੇ ਪਿੰਡ ਅਮਾਨੀਪੁਰ ਜਿੱਥੋਂ ਦੇ ਰਹਿਣ ਵਾਲੇ ਆ ਕਪੂਰਥਲਾ ਦੇ, ਉਹ ਦੱਸਦੇ ਆ ਜੀ ਤਕਰੀਬਨ ਪੱਚੀ ਤੋਂ ਤੀਹ ਸਾਲ ਪਹਿਲਾਂ ਤੋਂ ਇੰਗਲੈਂਡ ਦੇ ਵਿੱਚ ਰਹਿੰਦੇ ਆ ਔਰ ਪਰਿਵਾਰ ਦੇ ਵਿੱਚ ਬਾਕੀ ਜੀ ਜਿਹੜੇ ਆ ਉਹਨਾਂ ਵੱਲੋਂ ਵੀ ਇਹ ਗੱਲ ਕਹੀ ਗਈ ਕਿ ਸਾਡਾ ਇਸ ਦੇ ਨਾਲ ਕੋਈ ਨਾਤਾ ਨਹੀਂ ਸੀ। ਹਾਲਾਂਕਿ ਜਿਹੜੇ ਇਹਨਾਂ ਦੇ ਰਿਕਾਰਡ ਦੀ ਗੱਲ ਆ ਉਹਦੇ ਵਿੱਚ ਬੜਾ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਕੁਝ ਇਹਨਾਂ ਵੱਲੋਂ ਮਾਮਲੇ ਲੋਕਾਂ ਦੇ ਉੱਪਰ ਦਰਜ ਕਰਵਾਏ ਗਏ ਸੀਗੇ, ਕੁਝ ਇਹਨਾਂ ਦੇ ਉੱਪਰ ਵੀ ਮਾਮਲੇ ਜਿਹੜੇ ਦਰਜ ਸੀਗਾ। ਕਹਿਣ ਦਾ ਮਤਲਬ ਕਿ ਜਿਹੜਾ ਇਹਨਾਂ ਦਾ ਰਿਕਾਰਡ ਹੈ ਉਹ ਕੋਈ ਇੰਨਾ ਸਾਫ਼ ਨਹੀਂ ਸੀਗਾ। ਔਰ ਇਸ ਦੇ ਵਿੱਚ ਜਦੋਂ ਅਸੀਂ ਪਾਕਿਸਤਾਨ ਦੀ ਗੱਲ ਕਰਦੇ ਹਾਂ ਕਿ ਸਾਡਾ ਇੱਕ ਜਥਾ ਗੁਰੂ ਨਾਨਕ ਪਾਤਸ਼ਾਹ ਦਾ ਉੱਥੇ ਗੁਰਪੁਰਬ ਮਨਾਉਣ ਵਾਸਤੇ ਜਾਣਾ ਹੁੰਦਾ ਹੈ, ਤਾਂ ਉਹਦੇ ਵਾਸਤੇ ਜਦੋਂ ਐਸ ਜੀ ਪੀ ਸੀ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਪਾਸਪੋਰਟ ਕਲੈਕਟ ਕਰਦੀ ਹੈ, ਤਾਂ ਉਹਦੇ ਵਿੱਚ ਜੋ ਸੰਬੰਧਿਤ ਇਲਾਕਾ ਹੁੰਦਾ ਹੈ ਉੱਥੋਂ ਦੇ ਜੋ ਐਸ ਜੀ ਪੀ ਸੀ ਮੈਂਬਰ ਹੁੰਦੇ ਆ ਜਾਂ ਹੋਰ ਜੋ ਇਹਨਾਂ ਐਸ ਜੀ ਪੀ ਸੀ ਨਾਲ ਸੰਬੰਧਿਤ ਲੋਕ ਹੁੰਦੇ ਆ ਉਹਨਾਂ ਵੱਲੋਂ ਵੀ ਐਨ ਓ ਸੀ ਮੰਗਾਈ ਜਾਂਦੀ ਹੈ ਕਿ ਉਸ ਵਿਅਕਤੀ ਦਾ ਜਿਹੜਾ ਕਰੈਕਟਰ ਕਿਹੋ ਜਿਹਾ ਵਾ, ਉਸ ਵਿਅਕਤੀ ਦਾ ਜਿਹੜਾ ਰਹਿਣ ਸਹਿਣ ਕਿਹੋ ਜਿਹਾ ਵਾ, ਸਭ ਕੁਝ ਦੇਖ ਕੇ ਹੀ ਉਹ ਤੋਂ ਬਾਅਦ ਉਹ ਜਾਰੀ ਕੀਤੀ ਜਾਂਦੀ ਹੈ। ਤਾਂ ਇਹਦੇ ਵਿੱਚ ਇਹ ਸਵਾਲ ਜੋ ਇੱਥੋਂ ਦੇ ਐਸ ਜੀ ਪੀ ਸੀ ਮੈਂਬਰ ਜਿਨ੍ਹਾਂ ਵੱਲੋਂ ਇਹਨਾਂ ਨੂੰ ਰਿਕਮੈਂਡ ਕੀਤਾ ਗਿਆ ਹੋਵੇਗਾ ਉਹਨਾਂ ਦੇ ਉੱਪਰ ਹੀ ਉੱਠਦਾ ਕਿ ਉਹਨਾਂ ਨੇ ਇਹ ਬਿਲਕੁਲ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇੱਕ ਵਿਅਕਤੀ ਜਿਹਦੇ ਉੱਪਰ ਪਹਿਲਾਂ ਕੁਝ ਅਜਿਹੇ ਮਾਮਲੇ ਸਨ, ਚਾਹੇ ਉਹ ਬਰੀ ਹੋ ਗਏ ਸਨ, ਚਾਹੇ ਉਹਨਾਂ ਦਾ ਇਲਾਕੇ ਦੇ ਵਿੱਚ ਕਿਹੋ ਜਿਹਾ ਚਾਲ ਚੱਲਣ ਸੀਗਾ, ਕਿਹੋ ਜਿਹਾ ਰਹਿਣ ਸਹਿਣ ਸੀਗਾ, ਕਿਹੋ ਜਿਹੇ ਲੋਕਾਂ ਦੇ ਨਾਲ, ਤਾਂ ਉਹਨਾਂ ਬਾਰੇ ਕੋਈ ਜਾਂਚ ਨਹੀਂ ਕੀਤੀ ਗਈ। ਇਹ ਵੀ ਇੱਕ ਵੱਡਾ ਸਵਾਲ ਹੈ। ਔਰ ਇਸ ਤੋਂ ਬਾਅਦ ਜੇ ਦੂਜੀ ਗੱਲ ਕੀਤੀ ਜਾਵੇ, ਕਿਉਂਕਿ ਪਾਕਿਸਤਾਨ ਪਾਕਿਸਤਾਨ ਦੇ ਨਾਲ ਜਿਹੜੇ ਸਾਡੇ ਸਬੰਧ ਹੈ ਨਾ ਉਹ ਕੋਈ ਬਹੁਤੇ ਬਹੁਤ ਵਧੀਆ ਨਹੀਂ ਗੇ, ਕੋਈ ਜ਼ਿਆਦਾ ਵਧੀਆ ਨਹੀਂ ਗੇ।
ਬਿਲਕੁਲ ਠੀਕ, ਬਿਲਕੁਲ।
ਤਾਂ ਅਜਿਹੇ ਵਿੱਚ ਸੁਰੱਖਿਆ ਏਜੰਸੀਆਂ ਜਦੋਂ ਵੀ ਸਾਡੇ ਕੋਈ ਲੋਕ ਉੱਧਰ ਜਾਂਦੇ ਨੇ ਤਾਂ ਉਹਨਾਂ ਦੇ ਉੱਪਰ ਪੂਰਾ ਧਿਆਨ ਰੱਖਦੀਆਂ ਨੇ, ਲੇਕਿਨ ਇੱਥੇ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਰਹੀ ਹੈ ਜਿਹਦੇ ਬਾਰੇ ਆਪਾਂ ਅਗਲੇ ਦਿਨ ਹੋ ਸਕਦਾ ਕਿ ਜਾਂਚ ਵਿਦੇਸ਼ ਮੰਤਰਾਲੇ ਜਾਂਚ ਕਰਾਵੇ ਔਰ ਜੋ ਸਾਡੀਆਂ ਸੁਰੱਖਿਆ ਏਜੰਸੀਆਂ ਜਾਂਚ ਕਰਨ ਤਾਂ ਕਈ ਕੁਝ ਜਿਹੜਾ ਸਾਹਮਣੇ ਨਿਕਲ ਕੇ ਆਵੇਗਾ ਜੀ।
ਜਗਜੀਤ ਜੀ, ਸਵਾਲ ਇਹ ਉੱਠਦਾ ਹੈ ਕਿ ਜਿਸ ਤਰੀਕੇ ਦੇ ਨਾਲ ਜਥੇ ਦੇ ਵਿੱਚ ਇਹ ਮਹਿਲਾ ਗਈ ਹੈ ਤਾਂ ਇਹਦੀ ਜ਼ਿੰਮੇਵਾਰੀ ਕਿਸ ਦੀ ਬਣਦੀ ਹੈ ਕਿ ਇਸ ਤਰੀਕੇ ਦੇ ਨਾਲ ਉੱਥੇ ਜਾ ਕੇ ਕਿਸੇ ਮਹਿਲਾ ਦਾ ਲਾਪਤਾ ਜਾਂ ਫਰਾਰ ਹੋਣਾ ਤਾਂ ਕਿਸ ਦੀ ਜ਼ਿੰਮੇਵਾਰੀ ਬਣਦੀ ਹੈ?
ਬਿਲਕੁਲ, ਦੇਖੋ, ਜਦੋਂ ਅਸੀਂ ਕਿਸੇ ਵੀ ਕੰਟਰੀ ਨੂੰ ਆਊਟ ਕਰਦੇ ਹਾਂ ਕਿ ਕਿਸੇ ਕੰਟਰੀ ਤੋਂ ਦੂਜੀ ਕੰਟਰੀ ਇਨ ਹੁੰਦੇ ਹਾਂ, ਤਾਂ ਦੋਨੇ ਪਾਸੇ ਸਾਡੀ ਇਮੀਗ੍ਰੇਸ਼ਨ ਹੁੰਦੀ ਹੈ। ਜਦੋਂ ਅਸੀਂ ਆਪਣੀ ਕੰਟਰੀ ਨੂੰ ਛੱਡ ਛੱਡਦੇ ਹਾਂ ਤਾਂ ਉੱਥੇ ਵੀ ਸਾਨੂੰ ਸਟੈਂਪ ਲੱਗਦੀ ਸਾਡੇ ਪਾਸਪੋਰਟ, ਉਹ ਜਦੋਂ ਦੂਜੇ ਪਾਸੇ ਜਾਂਦੇ ਹਾਂ ਤਾਂ ਉੱਥੇ ਵੀ ਸਟੈਂਪ ਲੱਗਦੀ ਹੈ, ਬਕਾਇਦਾ ਸਾਡੇ ਫਾਰਮ ਭਰੇ ਜਾਂਦੇ ਆ, ਉਹਦੇ ਵਿੱਚ ਪੂਰੀ ਡਿਟੇਲ ਦੇਣੀ ਹੁੰਦੀ ਹੈ। ਤਾਂ ਸਵਾਲ ਇਹ ਹੈ ਕਿ ਕੀ ਦੋਨਾਂ ਪਾਸਿਓਂ ਕਿਸੇ ਏਜੰਸੀ ਨੇ ਇਹ ਜਾਂਚ ਨਹੀਂ ਕੀਤੀ, ਜੋ ਉੱਥੇ ਦੇ ਇਮੀਗ੍ਰੇਸ਼ਨ ਆਫੀਸਰ ਹੋਣਗੇ, ਜੋ ਉੱਥੋਂ ਦੇ ਮੌਕੇ ਦੇ ਅਧਿਕਾਰੀ ਹੋਣਗੇ, ਕਿ ਉਹਨਾਂ ਨੂੰ ਕੋਈ ਜਾਂਚ ਨਹੀਂ ਕੀਤੀ ਗਈ, ਕਿਉਂਕਿ ਦੱਸਿਆ ਜੋ ਜਾ ਰਿਹਾ ਉਹਦੇ ਮੁਤਾਬਕ ਇਹਨਾਂ ਵੱਲੋਂ ਆਪਣੀ ਜਿਹੜੀ ਨਾਗਰਿਕਤਾ ਸੀ ਕਿ ਇਹ ਭਾਰਤ ਦੇ ਨਾਗਰਿਕ ਨੇ, ਉਹ ਵੀ ਸ਼ਾਇਦ ਨਹੀਂ ਲਿਖਿਆ ਗਿਆ। ਔਰ ਉਸ ਤੋਂ ਇਲਾਵਾ ਇਹਨਾਂ ਵੱਲੋਂ ਪਾਸਪੋਰਟ ਦਾ ਨੰਬਰ ਨਾ ਪਾਉਣ ਦੀ ਵੀ ਜਿਹੜੀ ਜਾਣਕਾਰੀ ਜਿਹੜੀ ਮੀਡੀਆ ਰਾਹੀਂ ਸਾਹਮਣੇ ਆਈ ਹੈ ਕਿ ਇਹਨਾਂ ਨੂੰ ਨੰਬਰ ਨਹੀਂ ਪਾਇਆ ਗਿਆ। ਲੇਕਿਨ ਉਸ ਤੋਂ ਬਾਅਦ ਜਦੋਂ ਇਹ ਉੱਥੇ ਚਲ ਜਾਂਦੇ ਨੇ ਕਿ ਜਥੇ ਵਿੱਚ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੇ ਦਰਸ਼ਨ ਕਰਨ ਆਏ ਹਾਂ, ਤਾਂ ਉਸ ਤੋਂ ਬਾਅਦ ਉੱਥੋਂ ਗਾਇਬ ਹੋ ਜਾਣਾ, ਤਾਂ ਕਿਵੇਂ ਮਤਲਬ ਕਿ ਇਸ ਬਾਰੇ ਕੋਈ ਜਾਂਚ ਨਹੀਂ ਹੋਈ। ਔਰ ਵੱਡੀ ਗੱਲ ਕਿ ਉਸ ਤੋਂ ਪਹਿਲਾਂ ਇਹ ਔਰਤ ਜਿਹੜੀ ਹੈ ਉਧਰ ਜਿਸ ਵਿਅਕਤੀ ਕੋਲ ਪਹੁੰਚਦੇ ਨੇ ਜਾਂ ਮਤਲਬ ਉਹਨਾਂ ਨਾਲ ਇਹਨਾਂ ਸੰਪਰਕ ਕਿਵੇਂ ਹੁੰਦਾ ਹੈ, ਸੋਸ਼ਲ ਮੀਡੀਆ ਰਾਹੀਂ ਹੁੰਦਾ ਹੈ ਜਾਂ ਕਿੱਦਾਂ, ਇਸ ਚੀਜ਼ ਦੀ ਜਾਂਚ ਵੀ ਨਹੀਂ ਕੀਤੀ ਗਈ। ਔਰ ਅਗਲੇ ਦਿਨ ਹੋ ਸਕਦਾ ਜੀ ਕਿ ਇਹਦੀ ਕੋਈ ਜਾਂਚ ਦੇ ਵਿੱਚ ਕੋਈ ਉਹਨਾਂ ਕੋਲ ਸਾਹਮਣੇ ਆਵੇ।
ਜਗਜੀਤ ਜੀ, ਜੇਕਰ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ? ਤੁਹਾਡੇ ਕੋਲ ਪੁਲਿਸ ਨਾਲ ਸੰਬੰਧੀ ਕੀ ਜਾਣਕਾਰੀ ਹੈ?
ਆ ਦੇਖੋ, ਪਾਕਿਸਤਾਨ ਨਾਲ ਜੁੜਿਆ ਮਸਲਾ ਹੈ, ਕਿਉਂਕਿ ਪਾਕਿਸਤਾਨ ਨਾਲ ਸਾਡੇ ਕੋਲ ਸੰਬੰਧ ਜ਼ਿਆਦਾ ਵਧੀਆ ਨਹੀਂ ਗੇ, ਤਾਂ ਅਜਿਹੇ ਮਾਮਲੇ ਦੇ ਵਿੱਚ ਪੁਲਿਸ ਵੀ ਜਿਹੜੀ ਹੈ ਭਲੀ ਭਾਂਤ ਜਾਣਦੀ ਹੈ ਕਿ ਜ਼ਿਆਦਾ ਸੈਂਸਿਟਿਵ ਹੁੰਦਾ ਹੈ ਕਿ ਪੂਰਾ ਅਸੀਂ ਗੱਲ ਨੂੰ ਡਿਸਕਲੋਜ਼ ਨਹੀਂ ਕਰਨਾ, ਲੋਕਾਂ ਦੇ ਸਾਹਮਣੇ ਨਹੀਂ ਲਿਆਉਣਾ। ਤਾਂ ਸਿਰਫ ਉਹਨਾਂ ਵੱਲੋਂ ਜਿਹੜੀ ਥਾਣਾ ਤਲਵੰਡੀ ਚੌਧਰੀਆਂ ਜੋ ਇਸ ਨਾਲ ਰਿਲੇਟਡ ਥਾਣਾ ਵਾ, ਤਾਂ ਉਹਨਾਂ ਦੇ ਜੋ ਉੱਥੋਂ ਦੇ ਮੌਕੇ ਦੇ ਅਧਿਕਾਰੀ, ਉਹਨਾਂ ਨੇ ਸਿਰਫ ਇਹ ਦੱਸਿਆ ਕਿ ਇਸ ਔਰਤ ਦੇ ਉੱਪਰ ਪਹਿਲਾਂ ਕੁਝ ਮਾਮਲੇ ਸੀਗੇ, ਤਿੰਨ ਦੇ ਕਰੀਬ ਮਾਮਲੇ ਸੀਗੇ, ਤਾਂ ਉਹ ਜਿਹੜੇ ਆ ਉਹਨਾਂ 'ਚ ਬਰੀ ਹੋ ਚੁੱਕੀ ਸੀਗੀ। ਲੇਕਿਨ ਉਸ ਤੋਂ ਇਲਾਵਾ ਜਿਹੜਾ ਉਹ ਕਿਵੇਂ ਉੱਥੇ ਪਹੁੰਚੀ ਹੈ, ਕੀ ਹੋਇਆ ਕੀ ਹੈ, ਇਸ ਬਾਰੇ ਉਹ ਕਹਿੰਦੇ ਕਿ ਜਾਂਚ ਦਾ ਵਿਸ਼ਾ ਤੇ ਜਾਂਚ ਤੋਂ ਬਾਅਦ ਹੀ ਸਾਹਮਣੇ ਆਊਗਾ ਜੀ।
ਜਗਜੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਪੂਰੇ ਮਾਮਲੇ ਤੇ ਸਾਡੇ ਨਾਲ ਜਿਹੜੀ ਜਾਣਕਾਰੀ ਉਹ ਸਾਂਝੀ ਕੀਤੀ ਹੈ। ਸੋ ਜਿਵੇਂ ਤੁਸੀਂ ਸੁਣਿਆ ਹੈ ਕਿ ਸਾਡੇ ਸਹਿਯੋਗੀ ਜਗਜੀਤ ਸਿੰਘ ਧੰਜੂ ਦੇ ਵੱਲੋਂ ਇਸ ਮਾਮਲੇ ਤੇ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਸ ਮਹਿਲਾ ਦੇ ਜਿਹੜੇ ਕਿ ਪਹਿਲਾਂ ਵੀ ਕ੍ਰਿਮੀਨਲ ਜਿਹੜਾ ਕਿ ਰਿਕਾਰਡ ਰਿਹਾ, ਇਸ ਦੇ ਉੱਤੇ ਮਾਮਲੇ ਦਰਜ ਸੀ, ਜਿਸ ਦੇ ਚੱਲਦੇ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰ ਵੀ ਪਹਿਲੀ ਨਾਤਾ ਤੋੜ ਚੁੱਕੇ ਨੇ।